ਸਭ ਤੋਂ ਪਹਿਲਾਂ ਤਾਂ ਮੈਂ ਮਾਣਯੋਗ ਸੁਪਰੀਮ ਕੋਰਟ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਿੱਖ ਮੈਰਿਜ਼ ਐਕਟ ਲਾਗੂ ਕਰਨ ਵਾਸਤੇ ਭਾਰਤ ਦੇਸ਼ ਦੀਆਂ 28 ਸਟੇਟਾਂ ਤੇ 9 ਯੂਨੀਅਨ ਟੈਰੀਟਰੀ ਨੂੰ ਆਦੇਸ਼ ਕੀਤੇ ਆ ਕਿ 4 ਮਹੀਨਿਆਂ ਦੇ ਵਿੱਚ ਸਾਰਾ ਪ੍ਰੋਸੈਸ ਕੰਪਲੀਟ ਕੀਤਾ ਜਾਵੇ ਔਰ ਕਰਦਾ ਹੈ ਜੀ, ਤਾਂ ਉਹਦੀ ਪ੍ਰੋਪਰ ਕਾਨੂੰਨੀ ਤੌਰ ਤੇ ਕਾਰਵਾਈ ਕਰਕੇ ਉਹਨੂੰ ਵੈਲਿਡ ਜਿਹੜਾ ਜੀ ਉਹ ਮੰਨਿਆ ਜਾਵੇ। ਇਹ ਸੁਪਰੀਮ ਕੋਰਟ ਦੇ ਆਦੇਸ਼ ਜਿਹੜੇ ਆ ਉਹ ਆ ਗਏ ਆ। ਪਰ ਸਭ ਤੋਂ ਪਹਿਲਾਂ ਤਾਂ ਮੈਂ ਮਾਣਯੋਗ ਸੁਪਰੀਮ ਕੋਰਟ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਿੱਖ ਮੈਰਿਜ਼ ਐਕਟ ਲਾਗੂ ਕਰਨ ਵਾਸਤੇ ਭਾਰਤ ਦੇਸ਼ ਦੀਆਂ 28 ਸਟੇਟਾਂ ਤੇ 9 ਯੂਨੀਅਨ ਟੈਰੀਟਰੀ ਉਹਨੂੰ ਆਦੇਸ਼ ਕੀਤੇ ਆ ਕਿ 4 ਮਹੀਨਿਆਂ ਦੇ ਵਿੱਚ ਸਾਰਾ ਪ੍ਰੋਸੈਸ ਕੰਪਲੀਟ ਕੀਤਾ ਜਾਵੇ ਔਰ ਜਿੱਥੇ ਵੀ ਕੋਈ ਸਿੱਖ ਵੱਸਦਾ ਤਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਾਜ਼ਰੀ ਦੇ ਵਿੱਚ ਚਾਰ ਲਾਵਾਂ ਲੈ ਕੇ ਆਪਣਾ ਵਿਆਹ ਕਰਦਾ ਹੈ ਜੀ, ਤਾਂ ਉਹਦੀ ਪ੍ਰੋਪਰ ਕਾਨੂੰਨੀ ਤੌਰ ਤੇ ਕਾਰਵਾਈ ਕਰਕੇ ਉਹਨੂੰ ਵੈਲਿਡ ਜਿਹੜਾ ਜੀ ਉਹ ਮੰਨਿਆ ਜਾਵੇ। ਇਹ ਸੁਪਰੀਮ ਕੋਰਟ ਦੇ ਆਦੇਸ਼ ਜਿਹੜੇ ਆ ਉਹ ਆ ਗਏ ਆ। ਪਰ ਇਸ ਦਾ ਇਤਿਹਾਸ ਜਿਹੜਾ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹਦਾ ਸੰਬੰਧ ਰਿਆਸਤੀ ਨਗਰੀ ਨਾਭਾ ਦੇ ਨਾਲ ਆ, ਰਿਆਸਤ ਨਾਭਾ ਦੇ ਨਾਲ ਆ। 1895 ਦੇ ਵਿੱਚ ਮਹਾਰਾਜਾ ਹੀਰਾ ਸਿੰਘ ਜੀ ਉਦੋਂ ਨਾਭਾ ਰਿਆਸਤ ਦੇ ਰਾਜੇ ਸੀਗੇ, ਤਾਂ ਉਹਨਾਂ ਨੇ ਆਪਣੇ ਤੌਰ ਤੇ ਨਾਭਾ ਰਿਆਸਤ ਜਿਹੜੀ ਕਿ ਸਿੱਖ ਰਿਆਸਤ ਸੀਗੀ, ਤਾਂ ਉਹਦੇ ਵਿੱਚ ਇੱਕ ਵਿਆਹ ਸ਼ਾਦੀ ਨੂੰ ਲੈ ਕੇ ਇੱਕ ਉਹਨਾਂ ਨੇ ਕਾਨੂੰਨ ਬਣਾਇਆ। ਤਾਂ ਉਦੋਂ ਇੱਕ ਇੰਪੀਰੀਅਲ ਲੈਜਿਸਲੇਟਿਵ ਕੌਂਸਲ ਹੁੰਦਾ ਸੀਗਾ, ਜਦੋਂ ਕੋਈ ਚੀਜ਼ ਲਾਗੂ ਕਰਨੀ ਹੁੰਦੀ ਸੀ ਤਾਂ ਉਹਦੇ ਵਿੱਚ ਉਹ ਚੀਜ਼ ਜਾਂਦੀ ਸੀ ਵਿਚਾਰ ਅਧੀਨ, ਫਿਰ ਉਹਦੇ ਮੈਂਬਰ ਹੁੰਦੇ ਸੀ, ਉਹ ਚਰਚਾ ਕਰਦੇ ਸੀ, ਚਰਚਾ ਕਰਨ ਤੋਂ ਬਾਅਦ ਉਸ ਚੀਜ਼ ਨੂੰ ਕਾਨੂੰਨ ਬਣਾਇਆ ਜਾਂਦਾ ਸੀ, ਇੰਪਲੀਮੈਂਟ ਕੀਤਾ ਜਾਂਦਾ ਸੀ। ਤਾਂ 1895 ਦੇ ਵਿੱਚ ਮਹਾਰਾਜਾ ਹੀਰਾ ਸਿੰਘ ਜੀ ਨੇ ਇੱਕ ਕਾਨੂੰਨ ਬਣਾਇਆ। ਸਿੱਖ ਜਿਹੜੇ ਪਰਿਵਾਰ ਸੀ, ਜਦੋਂ ਵਿਆਹ ਸ਼ਾਦੀ ਕਰਦੇ ਸੀ, ਉਹਦੇ ਵਿੱਚ ਕਾਨੂੰਨ ਇਹ ਬਣਾਇਆ ਕਿ ਜਦੋਂ ਵੀ ਕਿਸੇ ਸਿੱਖ ਦਾ ਵਿਆਹ ਹੁੰਦਾ ਤਾਂ ਉਹਦੇ ਵਿੱਚ 11 ਜਿਹੜੇ ਨੇ ਬਰਾਤੀ ਹੋਣਗੇ ਔਰ ਕੋਈ ਵੀ ਦਹੇਜ ਨਾ ਕੋਈ ਲਵੇਗਾ, ਨਾ ਕੋਈ ਦੇਵੇਗਾ ਜੀ, ਯਾਨੀ ਕਿ ਦਹੇਜ ਪ੍ਰਥਾ ਦੇ ਬਿਲਕੁਲ ਖਿਲਾਫ ਸੀਗੇ। ਇਹ ਮਹਾਰਾਜਾ ਹੀਰਾ ਸਿੰਘ ਜੀ ਨੇ ਇਸ ਗੱਲ ਦੀ ਸ਼ੁਰੂਆਤ ਕੀਤੀ 1895 ਦੇ ਵਿੱਚ। ਉਸ ਤੋਂ ਬਾਅਦ 1909 ਦੇ ਵਿੱਚ ਟੀਕਾ ਰਿਪੁਦਮਨ ਸਿੰਘ, ਯਾਨੀ ਕਿ ਉਦੋਂ ਰਾਜੇ ਨਹੀਂ ਸੀ ਬਣੇ, ਟੀਕਾ ਮਤਲਬ ਹੁੰਦਾ ਸੀ ਜਿਹੜਾ ਸਭ ਤੋਂ ਵੱਡਾ ਪੁੱਤਰ ਹੁੰਦਾ ਸੀ, ਜਿਹੜਾ ਅੱਗੇ ਵਿਰਾਸਤ ਦਾ ਸਭ ਤੋਂ ਵੱਧ ਦਾਅਵੇਦਾਰ ਹੁੰਦਾ ਸੀ, ਤਾਂ ਉਹਨੂੰ ਟੀਕਾ ਕਿਹਾ ਜਾਂਦਾ। ਟੀਕਾ ਰਿਪੁਦਮਨ ਸਿੰਘ ਹੋਰੀਂ ਜਿਹੜੇ ਨੇ ਇੰਪੀਰੀਅਲ ਲੈਜਿਸਲੇਟਿਵ ਕੌਂਸਲ ਦੇ ਮੈਂਬਰ ਸੀਗੇ, ਤਾਂ ਉਹਨਾਂ ਨੂੰ ਭਾਈ ਕਾਹਨ ਸਿੰਘ ਨਾਭਾ, ਜਿਨ੍ਹਾਂ ਨੇ ਮਹਾਨ ਕੋਸ਼ ਲਿਖਿਆ, ਉਹਨਾਂ ਨੇ ਇੱਕ ਖਰੜਾ ਤਿਆਰ ਕੀਤਾ ਕਿ ਜਿਹੜੇ ਸਿੱਖ ਭਾਈਚਾਰਾ ਹੈ, ਸਾਡੀ ਸਿੱਖ ਜਮਾਤ ਹੈ, ਇਹਦਾ ਜਿਹੜੀ ਵਿਆਹ ਸ਼ਾਦੀ ਹੁੰਦੀ ਹੈ, ਇਹਨੂੰ ਪ੍ਰੋਪਰ ਤਰੀਕੇ ਨਾਲ ਕਾਨੂੰਨ ਬਣਾ ਕੇ ਆਪਾਂ ਇਹਨੂੰ ਲਾਗੂ ਕੀਤਾ ਜਾਵੇ। ਤਾਂ ਉਹਨਾਂ ਨੇ 1909 ਦੇ ਵਿੱਚ ਕਲਕੱਤਾ ਦੇ ਵਿੱਚ ਇੱਕ ਪ੍ਰੋਪਰ ਜਿਹੜਾ ਜੀ ਪੇਪਰ ਸਬਮਿਟ ਕੀਤੇ ਕਲਕੱਤਾ ਦੇ ਵਿੱਚ ਜਾ ਕੇ ਵਾਇਸਰਾਏ ਕੋਲੇ, ਤਾਂ ਫਿਰ ਉਹ ਕਾਨੂੰਨ ਜਿਹੜਾ ਜੀ ਬਣਿਆ ਔਰ 1909 ਦੇ ਵਿੱਚ ਇਹ ਕਾਨੂੰਨ ਜਿਹੜਾ ਲਾਗੂ ਹੋਇਆ, ਉਸ ਵਕਤ ਤੁਸੀਂ ਮੰਨ ਕੇ ਚੱਲੋ ਕਿ 8 ਸਟੇਟਾਂ ਸੀਗੀਆਂ ਜੀ, ਜਿਹਦੇ ਵਿੱਚੋਂ ਇੱਕ ਸਟੇਟ ਮੁਸਲਮਾਨ ਹੁੰਦੀ ਸੀ, 7 ਸਟੇਟਾਂ ਜਿਹੜੀਆਂ ਸੀਗੀਆਂ ਉਹ ਸਿੱਖ ਸਟੇਟਾਂ ਹੁੰਦੀਆਂ ਸੀ। ਕੱਲੀ ਨਾਭਾ ਸਟੇਟ ਨੂੰ ਛੱਡ ਕੇ ਹੋਰ ਕਿਸੇ ਸਟੇਟ ਨੇ ਸਿੱਖ ਮੈਰਿਜ ਐਕਟ ਲਾਗੂ ਨਹੀਂ ਕੀਤਾ। ਕੱਲੀ ਨਾਭਾ ਰਿਆਸਤ ਦੇ ਵਿੱਚ ਮਹਾਰਾਜਾ ਹੀਰਾ ਸਿੰਘ ਜੀ, ਮਹਾਰਾਜਾ ਦਮਨ ਸਿੰਘ ਜੀ, ਭਾਈ ਕਾਹਨ ਸਿੰਘ ਨਾਭਾ ਹੋਰਾਂ ਦੀ ਵੱਡੀ ਦੇਣ ਜਿਹੜੀ ਹੈ ਉਹ ਇਤਿਹਾਸ ਦੇ ਵਿੱਚ ਹੈਗੀ ਆ। ਅੱਜ ਉਸੇ ਗੱਲ ਨੂੰ ਅੱਗੇ ਤੋਰਦੇ ਹੋਏ ਜਿਹੜਾ ਜੀ ਇਹ ਕਾਨੂੰਨ ਜਿਹੜਾ ਤਕਰੀਬਨ 2012 ਦੇ ਵਿੱਚ ਇਹ ਗੱਲ ਚਰਚਾ ਦੇ ਵਿੱਚ ਆਈ ਸੀ ਕਿ ਕਾਨੂੰਨ ਲਾਗੂ ਹੋਣਾ ਚਾਹੀਦਾ, ਪਰ ਕਿਸੇ ਨੇ ਇੰਪਲੀਮੈਂਟ ਨਹੀਂ ਕੀਤਾ ਉਸ ਚੀਜ਼ ਨੂੰ। ਹੁਣ ਸੁਪਰੀਮ ਕੋਰਟ ਬਹੁਤ ਸਖਤ ਹੋਈ ਹੈ। ਸੁਪਰੀਮ ਕੋਰਟ ਨੇ ਕਿਹਾ ਕਿ 4 ਮਹੀਨਿਆਂ ਦੇ ਵਿੱਚ ਵਿੱਚ 28 ਸਟੇਟਾਂ ਤੇ 9 ਯੂਨੀਅਨ ਟੈਰੀਟਰੀ, ਯਾਨੀ ਕੇਂਦਰ ਸ਼ਾਸਿਤ ਪ੍ਰਦੇਸ਼ ਜਿਹੜੇ ਆ, ਉਹਦੇ ਵਿੱਚ ਜਿੱਥੇ ਵੀ ਕੋਈ ਸਿੱਖ ਵਸਦਾ ਜਿਹੜਾ ਗੁਰੂ ਮਹਾਰਾਜ ਦੇ ਹਾਜ਼ਰੀ ਦੇ ਵਿੱਚ ਚਾਰ ਲਾਵਾਂ ਲੈ ਕੇ ਵਿਆਹ ਸ਼ਾਦੀ ਕਰਦਾ ਜੀ, ਤਾਂ ਉਹਨੂੰ ਕਾਨੂੰਨੀ ਤੌਰ ਤੇ ਮਾਨਤਾ ਦਿੱਤੀ ਜਾਵੇ, ਉਹਨੂੰ ਪ੍ਰੋਪਰ ਰਜਿਸਟਰਡ ਕਰਾਇਆ ਜਾਵੇ ਤਾਂ ਕਿ ਉਹਨਾਂ ਨੂੰ ਦੁਬਾਰਾ ਕਿਸੇ ਹੋਰ ਕਿਸੇ ਸਰਟੀਫਿਕੇਟ ਦੀ ਜ਼ਰੂਰਤ ਨਾ ਪਵੇ। ਇਹ ਬਹੁਤ ਵੱਡਾ ਫੈਸਲਾ ਸੁਪਰੀਮ ਕੋਰਟ ਨੇ ਜਿਹੜਾ ਜੀ ਕੀਤਾ।
ਬਿਲਕੁਲ, ਪੰਜਾਬ ਦੇ ਵਿੱਚ ਸਮੇਂ-ਸਮੇਂ ਤੇ ਕਾਂਗਰਸ ਨੇ ਵੀ ਰਾਜ ਕੀਤਾ, ਅਕਾਲੀ ਦਲ ਨੇ ਵੀ ਰਾਜ ਕੀਤਾ, ਭਾਵੇਂ ਕਿ ਸਿੱਖ ਕੌਮ ਨਾਲ ਸੰਬੰਧਿਤ ਸੀ, ਪਰ ਉਹਨਾਂ ਨੇ ਧਿਆਨ ਕਿਉਂ ਨਹੀਂ ਦਿੱਤਾ?
ਦੇਖੋ, ਇਹ ਤਾਂ ਹਰ ਹਰ ਦੀ ਮੱਤ ਹੁੰਦੀ ਹੈ। ਜਿਵੇਂ ਮੈਂ ਗੱਲ ਕਰ ਰਿਹਾ ਮਹਾਰਾਜਾ ਹੀਰਾ ਸਿੰਘ ਜੀ ਦੇ ਟਾਈਮ ਦੀ ਕਿ 8 ਰਿਆਸਤਾਂ ਸੀਗੀਆਂ, ਜਿਹਦੇ ਵਿੱਚੋਂ 7 ਰਿਆਸਤਾਂ ਨਰੋਲ ਸਿੱਖ ਸੀਗੀਆਂ। ਹੁਣ ਕੱਲੀ ਨਾਭਾ ਰਿਆਸਤ ਨੂੰ ਛੱਡ ਕੇ ਕਿਸੇ ਹੋਰ ਰਿਆਸਤ ਨੇ ਕੀਤਾ ਹੀ ਨਹੀਂ ਜੀ। ਇਹ ਪਹਿਲਾਂ ਤੋਂ ਪ੍ਰੋਬਲਮ ਚੱਲੀ ਆ ਰਹੀ ਹੈ ਔਰ ਅਕਾਲੀ ਦਲ ਦੀ ਸਰਕਾਰ ਵੀ ਆਈ, ਕਾਂਗਰਸ ਸਰਕਾਰ ਵੀ, ਉਹਨਾਂ ਨੇ ਕੋਈ ਗੰਭੀਰਤਾ ਨਹੀਂ ਦਿਖਾਈ। ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਜਿਵੇਂ ਸਾਡੀ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਸਿੱਖ ਮੈਰਿਜ ਐਕਟ ਲਾਗੂ ਅਸੀਂ ਕਰਾਂਗੇ, ਤਾਂ ਕਿਤੇ ਨਾ ਕਿਤੇ ਇੱਕ ਪੋਜ਼ਿਟਿਵ ਸੋਚ ਜਿਹੜੀ ਹੈ ਉਹ ਕੰਮ ਕਰਦੀ ਹੈ। ਔਰ ਸੁਪਰੀਮ ਕੋਰਟ ਜਿਹੜੀ ਹਿੰਦੁਸਤਾਨ ਦੀ ਸਭ ਤੋਂ ਵੱਡੀ ਕੋਰਟ ਹੈ, ਮਾਣਯੋਗ ਕੋਰਟ ਹੈ, ਉਹ ਕੋਰਟ ਦੇ ਸਖਤ ਆਦੇਸ਼ ਆਏ ਨੇ ਕਿ 4 ਮਹੀਨਿਆਂ ਦੇ ਵਿੱਚ ਵਿੱਚ ਇਹ ਪ੍ਰੋਸੈਸ ਨੂੰ ਕੰਪਲੀਟ ਕੀਤਾ ਜਾਵੇ ਤਾਂ ਕਿ ਕਿਸੇ ਵੀ ਸਿੱਖ ਨੂੰ ਜਿਹੜਾ ਜੀ ਕਿਸੇ ਹੋਰ ਸਰਟੀਫਿਕੇਟ ਦੀ ਜ਼ਰੂਰਤ ਨਾ ਪਵੇ, ਉਹਦਾ ਜਿਹੜਾ ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਚਾਰ ਲਾਵਾਂ ਨਾਲ ਕੀਤਾ ਵਿਆਹ ਜਿਹੜਾ ਜੀ ਉਹ ਸੰਪੂਰਨ ਮੰਨਿਆ ਜਾਵੇ। ਸਿੱਖ ਸਮਾਜ ਜਿਹੜਾ ਹੈ, ਸਿੱਖ ਭਾਈਚਾਰਾ ਜਿਹੜਾ ਹੈ, ਬੜੇ ਲੰਮੇ ਸਮੇਂ ਤੋਂ ਇਸ ਗੱਲ ਦੀ ਮੰਗ ਕਰ ਰਿਹਾ ਸੀਗਾ ਕਿ ਜਿਹੜਾ ਸਿੱਖ ਮੈਰਿਜ ਐਕਟ ਹੈ, ਜਿਹੜੀ ਕਾਨੂੰਨ ਮੁਤਾਬਕ ਸਿੱਖ ਮੈਰਿਜ ਐਕਟ ਜਿਹੜਾ ਕਾਨੂੰਨੀ ਤੌਰ ਤੇ ਮਾਨਤਾ ਪ੍ਰਾਪਤ ਹੋਣਾ ਚਾਹੀਦਾ। ਇਸ ਗੱਲ ਨੂੰ 118 ਸਾਲ ਲੱਗੇ ਆ ਜੀ। 118 ਸਾਲ ਬਾਅਦ ਅੱਜ ਭਾਰਤ ਦੀ ਮਾਣਯੋਗ ਸੁਪਰੀਮ ਕੋਰਟ ਦਾ ਇਹ ਫੈਸਲਾ ਆਇਆ ਕਿ ਸਿੱਖ ਮੈਰਿਜ ਜਿਹੜਾ ਐਕਟ ਹੈ ਉਹ ਪੂਰੇ ਭਾਰਤ ਦੇ ਵਿੱਚ ਔਰ ਜਿੱਥੇ ਜਿੱਥੇ ਕੇਂਦਰ ਸ਼ਾਸਿਤ ਪ੍ਰਦੇਸ਼ ਨੇ, ਜਿੱਥੇ ਵੀ ਸਿੱਖ ਪਰਿਵਾਰ ਰਹਿੰਦੇ ਨੇ, ਉਹਨਾਂ ਤੇ ਲਾਗੂ ਹੋਣਾ ਚਾਹੀਦਾ ਔਰ 4 ਮਹੀਨਿਆਂ ਦੇ ਵਿੱਚ ਇੰਪਲੀਮੈਂਟ ਕਰਨ ਦੀ ਸੁਪਰੀਮ ਕੋਰਟ ਨੇ ਗੱਲ ਕਹੀ ਹੈ।
ਪਹਿਲਾਂ ਤਾਂ ਮੈਂ ਸੁਪਰੀਮ ਕੋਰਟ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਿੱਖਾਂ ਦੇ ਹੱਕ 'ਚ ਪਹਿਲੀ ਗੇਲ ਕੋਈ ਜਿਹੜਾ ਫੈਸਲਾ ਆਇਆ, ਜਿਹੜੀ ਬਹੁਤ ਲੰਬੀ ਚਿਰ ਦੀ ਸਿੱਖਾਂ ਦੀ ਮੰਗ ਸੀ ਸਿੱਖ ਮੈਰਿਜ ਐਕਟ ਵਾਸਤੇ, ਉਹ ਇਹਨਾਂ ਨੇ ਸਿੱਖਾਂ ਦੇ ਹੱਕ 'ਚ ਦੇ ਕੇ ਤੇ ਸਰਕਾਰਾਂ ਨੂੰ ਆਦੇਸ਼ ਕੀਤਾ ਵੀ ਇਹਨੂੰ 4 ਮਹੀਨੇ ਦੇ ਵਿੱਚ ਵਿੱਚ ਲਾਗੂ ਕੀਤਾ ਜਾਵੇ। ਅਸੀਂ ਤਾਂ ਬਹੁਤ ਇਹ 'ਤੇ ਖੁਸ਼ੀ ਪ੍ਰਗਟ ਕਰਦੇ ਹਾਂ ਤੇ ਸਿੱਖਾਂ ਦਾ ਵਿਸ਼ਵਾਸ ਵੀ ਵਧੂਗਾ ਕੋਰਟਾਂ 'ਤੇ ਵੀ ਇੱਥੇ ਸਾਨੂੰ ਇਨਸਾਫ ਮਿਲ ਰਿਹਾ।
ਪੂਰੀ ਅਸੀਂ ਜੋ ਸੁਪਰੀਮ ਕੋਰਟ ਸਤਿਕਾਰਯੋਗ ਹੈ, ਸਾਡੀ ਹਿੰਦੁਸਤਾਨ ਦੀ ਸਭ ਤੋਂ ਵੱਡੀ ਅਦਾਲਤ ਹੈ, ਉਸਨੇ ਜੋ ਫੈਸਲਾ ਕੀਤਾ ਸਿੱਖ ਐਕਟ ਮੈਰਿਜ ਐਕਟ ਦੇ ਮੁਤਾਬਕ, ਅਸੀਂ ਉਸ ਦਾ ਬਹੁਤ ਧੰਨਵਾਦ ਕਰਦੇ ਹਾਂ। ਬੜੀ ਚਿਰੋਖਣੀ ਮੰਗ ਸੀ, ਬੜੇ ਦਰ ਦਰ ਠੋਕਰਾਂ ਖਾ ਕੇ ਕੋਰਟਾਂ ਵਿੱਚ ਜਾ ਕੇ ਮੈਰਿਜ ਐਕਟ ਕਰਾਉਣ 'ਤੇ ਗਏ, ਪਰ ਫਿਰ ਵੀ ਪੂਰਨ ਦੀ ਚੜ੍ਹਦਾ ਬਹੁਤ ਹੀ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਸੀ। ਪਰ ਜੋ ਫੈਸਲਾ ਇਹ ਸਰਕਾਰ ਨੇ ਕੀਤਾ, ਕੋਰਟ ਨੇ 4 ਮਹੀਨੇ ਵਿੱਚ ਫੈਸਲਾ ਲੈਣ ਦਾ, ਅਸੀਂ ਉਸ ਦਾ ਬਹੁਤ ਧੰਨਵਾਦ ਕਰਦੇ ਹਾਂ। ਸਿੱਖ ਕੌਮ ਉਹਦਾ ਭਾਈ ਸਦਾ ਦੇਣਦਾਰ ਰਹੇਗੀ।